ਹਾਂਜੀ, ਖੜ੍ਹੇ ਹਾਂ ਰੌਲ ਦੇ ਪੁਲ ਦੇ ਉੱਪਰ। ਇਹ ਅੱਗੇ ਜਾ ਕੇ ਜੋ ਬਠਿੰਡਾ ਬ੍ਰਾਂਚ ਨਿਕਲਦੀ ਹੈ, ਅੱਗੇ ਜਾ ਕੇ ਰਾੜਾ ਸਾਹਿਬ ਨੂੰ ਜਾਂਦੀ ਹੈ। ਜਿਸ ਤਰ੍ਹਾਂ ਕਿ ਪਿਛਲੇ ਕੁਝ ਦਿਨਾਂ ਤੋਂ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, ਸਤਲੁਜ ਦਰਿਆ ਪਿੰਡ ਸਸਰਾਲੀ ਕੋਲੋਂ ਟੁੱਟ ਚੁੱਕਿਆ ਸੀ ਤੇ ਜਿਸ ਨੂੰ ਪੂਰਨ ਵਾਸਤੇ ਜੋ ਨਹਿਰੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਪਿੰਡ ਰੌਲ ਦੇ ਕੋਲ ਮਿੱਟੀ ਦੀਆਂ ਬੋਰੀਆਂ ਭਰ ਕੇ ਲਿਜਾਈਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਕਿ ਜੋ ਵਰਕਰ ਨੇ ਮਿੱਟੀ ਦੀਆਂ ਬੋਰੀਆਂ ਭਰ ਰਹੇ ਆ। ਖੜ੍ਹੇ ਆ ਪਿੰਡ ਰੌਲ ਕੋਲ। ਇਹ ਸਾਹਮਣੇ ਜੋ ਬਠਿੰਡਾ ਬ੍ਰਾਂਚ ਹੈ, ਜੋ ਅੱਗੇ ਰਾੜਾ ਸਾਹਿਬ ਨੂੰ ਜਾਂਦੀ ਹੈ, ਤੇ ਜੋ ਨਹਿਰੀ ਵਿਭਾਗ ਦੇ ਅਧਿਕਾਰੀ ਨੇ ਉਹਨਾਂ ਵੱਲੋਂ ਕਾਮੇ ਲਗਾ ਕੇ ਮਿੱਟੀ ਦੀਆਂ ਬੋਰੀਆਂ ਭਰੀਆਂ ਜਾ ਰਹੀਆਂ ਨੇ ਤਾਂ ਕਿ ਉਸ ਬੰਨ੍ਹ ਵਿੱਚ ਪਏ ਹੋਏ ਪਾੜ ਨੂੰ ਪੂਰਾ ਕੀਤਾ ਜਾ ਸਕੇ। ਆਓ ਲੈਂਦੇ ਹਾਂ ਨਹਿਰੀ ਵਿਭਾਗ ਦੇ ਅਧਿਕਾਰੀਆਂ ਤੋਂ ਇਸ ਬਾਬਤ ਜਾਣਕਾਰੀ ਕਿ ਕਦੋਂ ਤੋਂ ਇਹ ਕੰਮ ਨੂੰ ਕਰ ਰਹੇ ਨੇ। ਹਾਂਜੀ ਭਰਾ ਜੀ। ਕੀ ਨਾਮ ਜੀ ਆਪਣਾ?
ਮਨਪ੍ਰੀਤ ਹੈ ਜੀ।
ਮਨਪ੍ਰੀਤ ਜੀ, ਕਿੰਨੇ ਦਿਨਾਂ ਤੋਂ ਲੱਗੇ ਹੋਏ ਹੋ ਤੁਸੀਂ ਇਹ?
ਇਹ 3 ਦਿਨ 4 ਦਿਨ ਹੋ ਗਏ ਜੀ।
ਤੇ ਕਿਹੜੇ ਬੰਨ੍ਹ ਤੇ ਲੈ ਕੇ ਜਾ ਰਹੇ ਹੋ ਤੁਸੀਂ ਇਹ?
ਇਹ ਸਸਰਾਲੀ ਲੈ ਕੇ ਜਾਂਦੇ ਜੀ।
ਸਸਰਾਲੀ। ਤੇ ਕਿੰਨੀਆਂ ਟਰਾਲੀਆਂ ਲੈ ਕੇ ਜਾਂਦੇ ਹੋ ਤੁਸੀਂ ਹਰ ਰੋਜ਼ ਇੱਥੋਂ?
ਇਹ ਸਰ ਡਿਮਾਂਡ ਦੇ ਸਿਰ 'ਤੇ ਜੀ, ਜਿੰਨੀਆਂ ਹੋ ਜਾਂਦੀਆਂ ਨੇ ਉਨੀਆਂ ਹੀ ਭੇਜ ਦਈਦੀਆਂ ਨੇ। ਤਕਰੀਬਨ 4-5 ਤਾਂ ਡੇਲੀ ਭੇਜ ਦਈਆਂ ਜੀ।
ਕਿੰਨੀਆਂ ਟਰਾਲੀਆਂ ਲੱਗੀਆਂ ਹੋਈਆਂ ਨੇ ਇੱਥੇ?
ਇੱਥੇ ਟਰਾਲੀਆਂ 4-5 ਹੀ ਆ ਜੀ, ਇੱਕ ਗੇੜਾ ਹੀ ਲੱਗਦਾ ਦਿਹਾੜੀ 'ਚ।
ਇੱਕ ਗੇੜਾ ਲੱਗਦਾ?
ਹਾਂਜੀ।
ਤੇ ਇੱਕ ਟਰਾਲੀ 'ਚ ਕਿੰਨੀਆਂ ਬੋਰੀਆਂ ਪੈ ਜਾਂਦੀਆਂ ਨੇ?
ਇੱਕ 'ਚ ਤਕਰੀਬਨ 500 ਤੋਂ ਉੱਤੇ ਪੈ ਜਾਂਦੀ ਹੈ ਜੀ।
500 ਤੋਂ ਪੈ ਜਾਂਦੀ ਹੈ। ਤੇ 2 ਦਿਨ ਹੋ ਗਏ ਤੁਹਾਨੂੰ ਲਗਾਤਾਰ?
ਹਾਂਜੀ, 3 ਦਿਨ ਜੀ।
ਅੱਜ ਤੀਸਰਾ ਦਿਨ?
ਅੱਜ ਤੀਸਰਾ ਦਿਨ ਹੈ ਜੀ।
ਅੱਛਾ ਜੀ, ਤੇ ਜੋ ਨਹਿਰੀ ਵਿਭਾਗ ਵੱਲੋਂ ਹੀ ਇਹ ਕੋਈ ਪਿੰਡ ਵਾਸੀਆਂ ਦਾ ਵੀ ਸਹਿਯੋਗ ਹੈ ਜਾਂ ਨਹਿਰੀ ਵਿਭਾਗ ਦੇ ਅਧਿਕਾਰੀ ਕਰਾ ਰਹੇ ਨੇ ਕੰਮ ਇਹ?
ਨਹਿਰ ਮਹਿਕਮੇ ਦੇ ਅਧਿਕਾਰੀ ਕਰਾ ਰਹੇ ਜੀ।
ਸੋ ਇਹ ਸਨ ਨਹਿਰੀ ਵਿਭਾਗ ਦੇ ਅਧਿਕਾਰੀ ਬੇਲਦਾਰ, ਜਿਨ੍ਹਾਂ ਦਾ ਕਹਿਣਾ ਕਿ ਪਿਛਲੇ 3 ਦਿਨਾਂ ਤੋਂ ਉਹ ਇਸ ਦੀ ਸੇਵਾ ਕਰ ਰਹੇ ਨੇ। 4 ਟਰਾਲੀਆਂ ਲੱਗੀਆਂ ਹੋਈਆਂ ਨੇ ਤੇ ਜੋ ਕਿ ਸਸਰਾਲੀ ਜਾ ਰਹੀਆਂ ਨੇ। ਸਤਲੁਜ ਦੇ ਬੰਨ੍ਹ ਦੇ ਵਿੱਚ ਜੋ ਪਾੜ ਪਿਆ ਸੀ ਛੋਟਾ ਜਿਹਾ, ਉਸ ਨੂੰ ਪੂਰਿਆ ਜਾ ਰਿਹਾ ਤੇ ਉਸੇ ਕੜੀ ਤਹਿਤ ਇਹ ਨਹਿਰੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਕੰਮ ਕੀਤਾ ਜਾ ਰਿਹਾ ਹੈ। ਹਾਂਜੀ, ਖੜ੍ਹੇ ਹਾਂ ਰੌਲ ਦੇ ਪੁਲ ਉੱਪਰ। ਅੱਗੇ ਇਹ ਤੁਸੀਂ ਦੇਖ ਸਕਦੇ ਹੋ ਕਿ ਇਹ ਨਹਿਰ ਜੋ ਰਾੜਾ ਸਾਹਿਬ ਨੂੰ ਜਾ ਰਹੀ ਹੈ।
ਤੇ ਬਠਿੰਡਾ ਬ੍ਰਾਂਚ ਇਸ ਨੂੰ ਕਿਹਾ ਜਾਂਦਾ ਹੈ। ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਸਤਲੁਜ ਦਰਿਆ ਦਾ ਜੋ ਸਸਰਾਲੀ ਪਿੰਡ ਕੋਲ ਉਸ ਵਿੱਚ ਵੀ ਉਹ ਟੁੱਟ ਗਿਆ ਸੀ, ਜਿਸ ਦੀ ਰਿਪੇਅਰ ਕੀਤੀ ਗਈ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਚੈਨਲਾਂ ਵੱਲੋਂ ਖਬਰਾਂ ਨਸ਼ਰ ਕੀਤੀਆਂ ਗਈਆਂ ਸਨ। ਤੇ ਉਸੇ ਕੜੀ ਤਹਿਤ ਜੋ ਨਹਿਰੀ ਵਿਭਾਗ ਦੇ ਅਧਿਕਾਰੀ ਨੇ, ਉਹਨਾਂ ਵੱਲੋਂ ਇਸ ਜਗ੍ਹਾ ਤੋਂ ਜੋ ਬੋਰੀਆਂ ਭਰ ਕੇ, ਮਿੱਟੀ ਦੀਆਂ ਬੋਰੀਆਂ ਭਰ ਕੇ ਉੱਥੇ ਲਿਜਾਈਆਂ ਜਾ ਰਹੀਆਂ ਨੇ ਤਾਂ ਕਿ ਉਸ ਬੰਨ੍ਹ ਨੂੰ ਪੂਰਿਆ ਜਾ ਸਕੇ, ਜੋ ਟੁੱਟਿਆ ਬੰਨ੍ਹ ਉਸ ਦੀ ਰਿਪੇਅਰ ਕੀਤੀ ਜਾ ਸਕੇ।
ਟਰਾਲੀ ਡਾਲੇ ਦੀ ਬਣਾ।
ਮਨੀ ਰੌਲ, ਓਕੇ।
ਇੱਧਰ ਨੂੰ ਵੀਰੇ ਚੱਕਦੇ ਆ ਜੀ।
ਆਊ ਜੀ ਆਊ, ਸਾਰਿਆਂ ਦੀ ਆਊ। ਆਜੋ ਬਾਬਾ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਕਿੱਧਰ ਗਿਆ ਉਹ?
ਵਾਹਿਗੁਰੂ ਵਾਹਿਗੁਰੂ।
ਕੌਣ ਉੱਪਰ ਨਾ ਰੱਖਿਓ।
ਹਾਂਜੀ, ਪਹਾੜ ਜਿਹਾ ਹੀ ਬਣਾ ਦਿਓ।